ਇੱਕ ਜਿਹੜੀ ਹੈ ਉਹ
ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਰਜਿੰਦਰਾ ਕਾਲਜ ਵਿੱਚ ਜੋ ਕਿ ਫੈਸਟੀਵਲ ਚੱਲ ਰਿਹਾ ਹੈ, ਜਿਸ ਦੇ ਵਿੱਚ ਰੁੱਖਾਂ ਦੇ ਰਖਵਾਲੇ ਦੀ ਟੀਮ ਵੱਲੋਂ ਲੰਗਰ ਲਗਾਇਆ ਗਿਆ ਹੈ। ਰੁੱਖਾਂ ਦੇ ਰਖਵਾਲਿਆਂ ਵੱਲੋਂ
ਜਿਹੜੇ ਵਿਦਿਆਰਥੀ ਵੀ ਆਸੇ-ਪਾਸੇ
ਲੰਗਰ ਲਗਾਇਆ ਗਿਆ ਹੈ ਰੁੱਖਾਂ ਦਾ। ਸੋ ਲਓ ਜੀ, ਇਹ ਵੱਖ-ਵੱਖ ਲੋਕਾਂ ਨੂੰ ਰੁੱਖਾਂ ਲਈ ਜਾਗਰੂਕ ਵੀ ਕਰ ਰਹੇ ਨੇ, ਕਿਉਂਕਿ ਕਹਿੰਦੇ ਰੁੱਖ ਹੈ ਤਾਂ ਸੁੱਖ ਹੈ, ਇੱਕ ਰੁੱਖ 100 ਸੁੱਖ। ਸੋ ਆਓ ਕਰਦੇ ਹਾਂ ਗੱਲਬਾਤ ਇਹਨਾਂ ਦੇ ਟੀਮ ਦੇ ਵਰਕਰਾਂ ਨਾਲ। ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ?
ਭਾਜੀ, ਸਾਡੀ ਟੀਮ ਹੈਗੀ ਆ ਰਖਵਾਲੇ ਰੁੱਖਾਂ ਦੇ ਜੀ।
ਕਿਹੜੀ ਜਗ੍ਹਾ ਤੋਂ?
ਬਠਿੰਡਾ ਤੋਂ ਜੀ। ਸਾਡਾ ਮੇਨ ਮਕਸਦ ਹੈਗਾ ਜੀ ਕਿ ਜਿਹੜਾ ਬਠਿੰਡਾ ਸ਼ਹਿਰ ਨੂੰ ਹਰਿਆ ਭਰਿਆ ਬਣਾਉਣਾ ਜੀ। ਬਠਿੰਡਾ ਸ਼ਹਿਰ ਦੇ ਵਿੱਚ ਸਾਡਾ ਮਕਸਦ ਜਿਹੜੇ ਪੌਦੇ ਲਗਾਉਣਾ, ਪੌਦਿਆਂ ਦੀ ਦੇਖਭਾਲ ਅਤੇ ਉਹਨਾਂ ਨੂੰ ਪਾਣੀ ਦੇਣਾ ਸਾਡਾ ਮੇਨ ਮਕਸਦ ਹੈ ਜੀ। ਅਸੀਂ ਇੱਥੇ ਸਟਾਲ ਲਾਈ ਹੈ ਜੀ। ਇੱਥੇ ਜ਼ੋਨਲ ਫੈਸਟੀਵਲ ਹੋ ਰਿਹਾ ਜੀ ਰਜਿੰਦਰਾ ਕਾਲਜ ਦੇ ਵਿੱਚ 15 ਤੋਂ 16 ਸਾਲਾਂ ਬਾਅਦ ਜੀ। ਸਾਡਾ ਮੇਨ ਮਕਸਦ ਇੱਥੇ ਜਿਹੜੇ ਪੌਦੇ ਅਸੀਂ ਵੰਡਣ ਦਾ ਸੀਗਾ, ਆਯੁਰਵੈਦਿਕ ਪੌਦੇ ਵੰਡਣ ਦਾ ਸੀਗਾ ਜੀ। ਜਿਹੜੇ ਪੁਰਾਤਨ ਆਯੁਰਵੈਦਿਕ ਪੌਦੇ ਨੇ, ਜਿਵੇਂ ਬਹੇੜਾ ਹੋ ਗਿਆ, ਸੰਭਾਲੂ ਹੋ ਗਿਆ, ਰੀਠਾ ਹੋ ਗਿਆ, ਹਾਰ ਸ਼ਿੰਗਾਰ ਹੋ ਗਿਆ, ਜਿਨ੍ਹਾਂ ਬਾਰੇ ਜਿਵੇਂ ਬਹੇੜਾ ਜ਼ਿਆਦਾਤਰ ਨਹੀਂ ਪਤਾ ਜੀ, ਰੀਠਾ ਹੋ ਗਿਆ, ਰੀਠੇ ਦਾ। ਇਸ ਤੋਂ ਇਲਾਵਾ ਅਸੀਂ ਫੁੱਲਦਾਰ ਬੂਟੇ, ਫਲਦਾਰ ਬੂਟਿਆਂ ਦਾ ਵੀ ਲੰਗਰ ਲਾਇਆ ਹੋਇਆ। ਚਾਰੇ ਦਿਨ ਅਸੀਂ ਬੂਟਿਆਂ ਦਾ ਲੰਗਰ ਚੱਲ ਰਿਹਾ ਜੀ ਤੇ ਤਕਰੀਬਨ ਸਾਨੂੰ ਇਹ ਹੈ ਕਿ 1000 ਤੋਂ ਲੈ ਕੇ 1200 ਦੇ ਵਿਚਕਾਰ ਅਸੀਂ ਇੱਥੇ ਪੌਦੇ ਅਸੀਂ ਲੰਗਰ ਲਾਵਾਂਗੇ।
ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਤੁਸੀਂ ਰੁੱਖ ਮੁਹੱਈਆ ਕਰ ਰੱਖੇ?
ਹਾਂ, ਪਹਿਲੇ ਦਿਨ ਅਸੀਂ 300 ਪਲੱਸ ਬੰਦਿਆਂ ਨੂੰ ਦਿੱਤਾ ਸੀਗਾ ਜੀ, ਲੈ ਗਏ ਸੀਗੇ।
ਮੁਹੱਈਆ ਕਰ ਚੁੱਕੇ?
ਕੱਲ ਸਾਡਾ 250 ਪਲੱਸ ਅਸੀਂ ਪੌਦੇ ਵੰਡੇ ਨੇ ਜੀ ਤੇ ਅੱਜ ਅਸੀਂ 250 ਬੂਟਾ ਲਿਆਏ ਸੀਗੇ, ਜਿਹਦੇ ਚ ਮੈਨੂੰ ਲੱਗਦਾ ਤਕਰੀਬਨ ਥੋੜੇ ਜਿਹੇ ਰਹਿ ਗਏ ਨੇ ਜੀ, ਬਾਕੀ ਸਾਰੇ ਵੰਡ ਚੁੱਕੇ ਆ। ਕੱਲ ਨੂੰ ਫਿਰ ਅਸੀਂ ਲਾਵਾਂਗੇ ਜੀ ਲੰਗਰ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ ਕਿ ਪੌਦੇ ਵੱਧ ਤੋਂ ਵੱਧ ਲਗਾਓ ਜੀ, ਦਰਖਤ ਲਗਾਓ। ਜੇ ਤੁਸੀਂ ਦਰਖਤ ਨਹੀਂ ਲਾ ਸਕਦੇ, ਛੋਟੇ ਪੌਦੇ ਲਾ ਲਓ, ਆਪਦੇ ਘਰ ਦੇ ਵਿੱਚ ਲਾਓ, ਤਾਂ ਜੋ ਕਿ ਗ੍ਰੀਨਰੀ ਹੋਵੇ, ਤਾਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਆਕਸੀਜਨ ਦੇ ਸਕੀਏ। ਆਪਾਂ ਚਾਹੁੰਦੇ ਹੋਏ ਇਹ ਨਾ ਹੋਵੇ ਕਿਤੇ ਆਪਣੇ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਨੂੰ ਮੁੱਲ ਦੀ ਆਕਸੀਜਨ ਨਾ ਦਈਏ, ਆਪਾਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਆਕਸੀਜਨ ਦਈਏ। ਉਹਦਾ ਇੱਕੋ ਇੱਕ ਹੱਲ ਹੈ ਕਿ ਵੱਧ ਤੋਂ ਵੱਧ ਤੁਸੀਂ ਦਰਖਤ ਲਗਾਓ।
ਠੀਕ ਹੈ।
ਧੰਨਵਾਦ।
ਦਵਾਈਆਂ ਵਾਲਾ।